ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ 9 ਪ੍ਰੋ ਪੰਜਾਬ ਦੇ ਨਾਲ ਆ ਤੇ ਮੈਂ ਨਵਦੀਪ ਸਿੰਘ। ਗੱਲ ਸਾਰੇ ਪਾਸੇ ਚੱਲ ਰਹੀ ਆ ਲੋਕ ਸਭਾ ਇਲੈਕਸ਼ਨਾਂ ਦੀ, ਪਰ ਇਹਨਾਂ ਦੇ ਵਿੱਚ ਇੱਕ ਮੁੱਦਾ ਜਿਹੜਾ ਬਹੁਤ ਹੀ ਜ਼ਰੂਰੀ ਆ ਸਾਡੇ ਵਾਸਤੇ, ਉਹ ਆ ਜਿਹੜਾ ਕਿ ਆਏ ਦਿਨ ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਾਈ ਜਾਂਦੀ ਆ ਤੇ ਜਿਹਦਾ ਨੁਕਸਾਨ ਜਿਹੜਾ ਵਾ ਕਈਆਂ ਨੂੰ ਆਪਣੀ ਜਾਨ ਗਵਾ ਕੇ ਵੀ ਭੁਗਤਣਾ ਪੈਂਦਾ ਵਾ। ਇਸੇ ਸਬੰਧ ਦੇ ਵਿੱਚ ਅੱਜ ਅਸੀਂ ਗੱਲ ਕਰਨ ਲਈ ਪੁੱਜੇ ਆ ਸਰਦਾਰ ਮੇਜਰ ਸਿੰਘ ਹੁਣਾਂ ਦੇ ਕੋਲ। ਉਹਨਾਂ ਕੋਲ ਜਾਣਦੇ ਆ ਕਿ ਕਿਉਂ ਇਹਨੂੰ ਅੱਗ ਲਾ ਰਹੇ ਆ, ਕੀ ਇਹਦਾ ਕਾਰਨ ਆ ਤੇ ਇਹ ਕਦੋਂ ਰੁਕੂਗਾ ਇਹ। ਉਹਨਾਂ ਕੋਲ ਪੂਰੀ ਜਾਣਕਾਰੀ ਲਵਾਂਗੇ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਆਪਣੇ ਚੈਨਲ ਦੇ ਉੱਤੇ। ਸਰ, ਪਹਿਲਾਂ ਤੇ ਤੁਹਾਡਾ 9 ਪ੍ਰੋ ਪੰਜਾਬ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਜੀ ਆਇਆਂ ਨੂੰ, thank you.
Sir, ਸਭ ਤੋਂ ਮੁੱਦਾ ਲਗਭਗ ਸਾਰਿਆਂ ਦਾ ਧਿਆਨ ਇਸ ਟਾਈਮ ਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਲੱਗਾ ਹੋਇਆ, ਪਰ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹ ਆ ਜਿਹੜੀ ਨਾੜ ਨੂੰ ਅੱਗ ਲਾਈ ਜਾਂਦੀ ਆ, ਪਰਾਲੀ ਨੂੰ ਕਹਿ ਲਓ ਜਾਂ ਕਿਸਾਨਾਂ ਵੱਲੋਂ ਅੱਗ ਲਾਈ ਜਾਂਦੀ ਆ, ਉਹਦੇ ਸਬੰਧ ਵਿੱਚ ਉਹਦਾ ਨੁਕਸਾਨ ਕਈਆਂ ਨੂੰ ਭੁਗਤਣਾ ਪੈਂਦਾ ਵਾ। ਕਦੋਂ ਇਹ ਸਿਲਸਿਲਾ ਜਿਹੜਾ ਰੁਕੂਗਾ? ਕੀ ਤੁਹਾਨੂੰ ਲੱਗਦਾ ਵੀ ਇਹਦੇ ਪਿੱਛੇ ਕੀ ਕਾਰਨ ਹੈ?
ਵੇਖੋ ਜੀ, ਅੱਗੇ ਨਾੜ ਨੂੰ ਅੱਗ ਲਾਉਂਦੇ ਸੀ ਤੇ ਸਰਕਾਰਾਂ ਬੜਾ ਧਿਆਨ ਦਿੰਦੀਆਂ ਸੀ। ਹੁਣ ਐਤਕੀਂ ਆ ਇਲੈਕਸ਼ਨ ਦੇ ਕਾਰਨ ਬਹੁਤ ਨਾੜ ਨੂੰ ਅੱਗ ਲੱਗੀ ਆ, ਬਹੁਤ ਨੁਕਸਾਨ ਵੀ ਹੋਏ ਆ, ਬੱਚੇ ਵੀ ਲੋਕਾਂ ਦੇ ਮਰੇ ਆ, ਗੱਡੀਆਂ ਵੀ ਸੜ ਗਈਆਂ, ਸਰਕਾਰ ਦਾ ਵੀ ਨੁਕਸਾਨ ਕਾਫੀ ਹੋਇਆ। ਪਰ ਵੇਖੋ, ਸਰਕਾਰ ਹੁਣ ਕੋਈ ਵੀ ਮੌਕੇ ਦੀ ਸਰਕਾਰ ਹੈ ਜਾਂ ਦੂਜੇ, ਕੋਈ ਵੀ ਨਹੀਂ ਬੋਲਦਾ, ਸਿਰਫ ਵੋਟਾਂ ਪਿੱਛੇ। ਇਹਨਾਂ ਨੂੰ ਆਪਦੀਆਂ ਵੋਟਾਂ ਨਾਲ ਮਤਲਬ, ਇਹਨਾਂ ਨੂੰ ਕਿਸੇ ਨਾਲ ਅੱਗ ਨਾਲ ਨਹੀਂ ਮਤਲਬ। ਕੋਈ ਮਰਦਾ, ਕੋਈ ਸੜਦਾ, ਕੋਈ ਰੁੱਖ ਸੜਨ ਡਏ ਆ। ਮੇਰੇ ਹਿਸਾਬ ਨਾਲ ਕੋਈ ਕਾਰਵਾਈ ਨਹੀਂ ਕਿਤੇ ਕੀਤੀ। ਬਹੁਤ ਜ਼ਿਆਦਾ ਐਤਕੀਂ ਨੁਕਸਾਨ ਹੋਇਆ। ਸਰਕਾਰ ਨੂੰ ਕੋਈ ਮਤਲਬ ਨਹੀਂ ਗਾ। ਕਿੰਨੇ ਜੀਵ ਜੰਤੂ ਆਪਣੇ ਧਰਤੀ ਦੇ ਵਿੱਚ ਆ, ਜਿਹੜੇ ਸਾਡੇ ਧਰਤੀ ਨੂੰ ਉਪਜਾਊ ਕਰਦੇ ਆ, ਤਾਕਤ ਦਿੰਦੇ ਆ, ਗਡੋਏ ਆ, ਹੋਰ ਵੀ ਬੜੇ ਆਪਣੇ ਜੀਵ ਜੰਤੂ ਥੱਲੇ ਆ, ਤੇ ਉਹ ਜਦੋਂ ਅੱਗ ਲਾਈ ਜਾਂਦੀ ਆ, ਉਹ ਸੜ ਕੇ ਸੁਆਹ ਹੁੰਦੇ ਆ, ਧਰਤੀ ਦਾ ਵੀ ਨੁਕਸਾਨ ਹੁੰਦਾ। ਜਦੋਂ ਬੜੀ ਤਾਕਤ ਵਾਲੀ ਚੀਜ਼ ਆ, ਜਦੋਂ ਉਹਨੂੰ ਅੱਗ ਲੱਗਦੀ, ਮਿੱਟੀ ਲਾ ਲਓ, ਮਿੱਟੀ ਨੂੰ ਜਦੋਂ ਸੇਕ ਪੈਂਦਾ ਨਾ, ਉਹ ਵੀ ਨੁਕਸਾਨ ਬਹੁਤ ਜ਼ਿਆਦਾ, ਉਹ ਵੀ ਕਮਜ਼ੋਰ ਹੋ ਜਾਂਦੀ ਆ। ਇਸ ਕਰਕੇ ਸਰਕਾਰਾਂ ਐਤਕੀਂ ਬਿਲਕੁਲ ਸੁੱਤੀਆਂ ਤੇ ਆਪਦੀਆਂ ਵੋਟਾਂ ਦੇ ਆਹਰੇ ਲੱਗੇ ਹੋਏ ਆ, ਇਹਨਾਂ ਧਿਆਨ ਨਹੀਂ ਦੇਣ ਡਏ। ਤੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਦੋਂ ਰੁੱਖ ਨਾ ਰਹੇ, ਸਾਨੂੰ ਸਾਹ ਲੈਣਾ ਵੀ ਬੜਾ ਔਖਾ ਹੋ ਜਾਣਾ। ਪਰ ਮੈਂ ਵੇਖਿਆ ਵੀ ਸਰਕਾਰਾਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ।
ਕਿ ਜਦੋਂ ਉੱਥੋਂ ਧੂੰਆਂ ਨਿਕਲਦਾ ਵਾ, ਅੱਗ ਲੱਗੀ ਹੁੰਦੀ, ਧੂੰਆਂ ਨਿਕਲਦਾ ਵਾ, ਆਉਣ ਜਾਣ ਵਾਲੇ ਰਾਹੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਆ। ਕੀ ਤੁਹਾਨੂੰ ਲੱਗਦਾ ਉਹਦੇ ਨਾਲ ਕਈਆਂ ਨੂੰ ਕਈ ਸਾਹ ਦੀ ਪ੍ਰੋਬਲਮ ਦੇ ਵੀ ਸ਼ਿਕਾਰ ਹੁੰਦੇ, ਉਹਨਾਂ ਨੂੰ ਵੀ ਮੁਸ਼ਕਲ ਆਉਂਦੀ ਆ ਜ਼ਿਆਦਾ?
ਮੁਸ਼ਕਲ ਤੇ ਬਹੁਤ ਜ਼ਿਆਦਾ ਆ। ਜਦੋਂ ਆਪਾਂ ਸੜਕ ਤੇ ਜਾਣ ਡਏ ਆ, ਅਚਾਨਚੱਕ ਇੰਨਾ ਧੂੰਆਂ ਹੁੰਦਾ ਵੀ ਦਿਸਣੋਂ ਹੀ ਹਟ ਜਾਂਦਾ। ਜਦੋਂ ਦਿਸਣੋਂ ਹਟਦਾ, ਉਦੋਂ ਐਕਸੀਡੈਂਟ ਹੁੰਦੇ ਆ, ਨੁਕਸਾਨ ਤੇ ਬਹੁਤ ਹੋਣ ਡਿਆ। ਪਰ ਜਿਹੜੇ ਰੁੱਖ ਸੜਦੇ ਆ ਨਾ, ਮੈਨੂੰ ਇਹਨਾਂ ਦਾ ਬੜਾ ਦੁੱਖ ਆ ਰੁੱਖ ਸੜਨ ਦੇ ਕਾਰਨ। ਪੰਜਾਬ ਦੇ ਵਿੱਚ ਤੇ ਤੁਸੀਂ ਬਾਹਰ ਕਿਤੇ ਚਲੇ ਜਾਓ, ਕਿੱਲਿਆਂ ਦੇ ਕਿੱਲੇ ਲੋਕ ਜ਼ਿਮੀਂਦਾਰ ਆ, ਜਿਹੜੇ ਕਿਸਾਨ ਆ, ਅੱਜ ਆਪਣੇ ਸਰਕਾਰਾਂ ਦੇ ਵਿੱਚ ਰੌਲਾ ਪਾਉਣ ਡਏ ਆ ਦੂਜਾ ਨਾਅਰੇ ਲਾਉਣ ਡਏ ਆ, ਧਰਨੇ ਲਾਉਣ ਡਏ ਆ। ਇਹਨਾਂ ਕਦੀ ਨਹੀਂ ਆਖਿਆ ਵੀ ਜੇ ਕਿਸੇ ਕੋਲ 10 ਏਕੜ ਹੈ ਤਾਂ ਉਹ 10 ਰੁੱਖ ਤੇ ਆਪਦੀ ਪੈਲੀ ਚ ਲਾਉਣ। ਇਹ ਲੋਕਾਂ ਬਾਰੇ ਸੋਚਣ ਪਹਿਲਾਂ, ਇਹ ਵੇਖੋ ਇਹ ਕਿੰਨਾ ਕੁ ਸੋਚਦੇ ਲੋਕਾਂ ਵਾਸਤੇ। ਦੂਜੀ ਇਹ ਗੱਲ ਹੈ, ਕਿਸਾਨ ਇੱਕ ਇੱਕ ਕਿੱਲੇ ਦੇ ਵਿੱਚ ਮੈਂ ਪਿੱਛੇ ਜਿਹੇ ਗਿਆ ਸੀ ਵੀ 10-10 ਬੋਰੀਆਂ ਖਾਦ ਦੀਆਂ ਪਾਉਣ ਡਏ। ਸਰਕਾਰ ਨੂੰ ਕਿਸਾਨਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ, ਇਹਨਾਂ ਨੂੰ ਜਮ੍ਹਾਂਬੰਦੀ ਦੇ ਉੱਤੇ ਫਰਦ ਲਵਾਈ ਜਾਵੇ, ਉੱਥੋਂ ਇਹਨਾਂ ਨੂੰ ਖਾਦ ਉਸ ਹਿਸਾਬ ਨਾਲ ਮਿਲੇ ਵੀ ਕਿੱਲੇ 'ਚ ਦੋ ਜਾਂ ਤਿੰਨ ਬੋਰੀਆਂ ਖਾਦ ਦੀਆਂ ਪਾਈਆਂ ਜਾਣ। ਇਹ ਕਿਸਾਨ ਕਿਸਾਨੀ ਆਪਦੇ ਥਾਂ ਤੇ, ਕਿਹੜਾ ਲੋਕਾਂ ਨੂੰ ਜ਼ਹਿਰ ਖਵਾਇਆ ਜਾਂਦਾ। ਇਹ ਬੜਾ ਦੁੱਖ ਵਾਲੀ ਗੱਲ ਆ ਵੀ ਲੋਕਾਂ ਦੇ ਬੱਚੇ ਜਦੋਂ ਆਲੂ ਖਾਂਦੇ ਆ ਜਾਂ ਹੋਰ ਆ ਮਟਰ ਆ, ਇਹਨਾਂ ਚੀਜ਼ਾਂ ਤੇ ਤਾਜ਼ੀ ਸਪਰੇਅ ਕਰਕੇ ਮੰਡੀ 'ਚ ਲਿਆਉਣ ਡਏ ਆ ਤੇ ਲੋਕਾਂ ਦੇ ਕਿੰਨੀ ਬਿਮਾਰੀ ਲੱਗਣ ਡਈ, ਕਿੰਨੇ ਬੁਰੇ ਹਾਲਾਤ ਆ ਲੋਕਾਂ ਦੇ। ਇੱਧਰ ਕਿਉਂ ਨਹੀਂ ਕਿਸਾਨ ਧਿਆਨ ਦੇਣ ਡਏ?
ਸਰ, ਅਗਰ ਗੱਲ ਕਰੀਏ, ਤੁਸੀਂ ਪੋਲੀਟਿਕਸ ਪਾਰਟੀਆਂ ਨੂੰ ਵੀ ਮਤਲਬ ਕਿ ਬਿਲੋਂਗ ਕਰਦੇ ਜੇ, ਸਮਾਜ ਸੇਵੀ ਵੀ ਜੇ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਉੱਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਵਾ?
ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਵੀ ਉੱਥੇ ਜਮ੍ਹਾਂਬੰਦੀ ਦੇ ਹਿਸਾਬ ਨਾਲ ਕਿਸਾਨ ਨੂੰ ਖਾਦ ਮਿਲਣੀ ਚਾਹੀਦੀ ਆ। ਆਹ ਜਿਹੜੀਆਂ ਜ਼ਹਿਰੀਲੀਆਂ ਦਵਾਈਆਂ, ਇਹ ਬੰਦ ਹੋਣੀਆਂ ਚਾਹੀਦੀਆਂ। ਕਿਸਾਨ ਆਪ ਹੀ ਉੱਥੋਂ ਜ਼ਹਿਰੀਲੀਆਂ ਦਵਾਈਆਂ ਲਿਆ ਲਿਆ ਕੇ ਫਸਲਾਂ ਦੇ ਉੱਤੇ ਪਾਉਣ ਡਏ ਆ, ਪਾ ਕੇ ਤੇ ਤਾਜ਼ੀ ਸਬਜ਼ੀ ਤੋੜ ਕੇ ਬਾਜ਼ਾਰਾਂ 'ਚ ਲਿਜਾਣ ਡਏ ਤੇ ਲੋਕਾਂ ਦੇ ਬੱਚਿਆਂ ਦਾ, ਲੋਕਾਂ ਦਾ ਹਸਪਤਾਲਾਂ ਦੇ ਵਿੱਚ ਜਾ ਕੇ ਵੇਖੋ, ਹਸਪਤਾਲਾਂ 'ਚ ਹਸਪਤਾਲ ਭਰੇ ਪਏ ਆ। ਪਰ ਹਾਲਾਤ ਕੋਈ ਸਮਝਾਵੇ ਕਿਹੜਾ ਇਹਨਾਂ ਨੂੰ? ਖੁਦ ਹੀ ਆਪ ਹੀ ਹਸਪਤਾਲ ਦੇ ਵਿੱਚ ਲੰਮੇ ਪਏ ਤੇ ਆਪ ਹੀ ਆਣ ਕੇ ਸ਼ਾਮ ਨੂੰ ਖਾਦ ਪਾਉਣ ਡਏ ਆ। ਕੌਣ ਸਮਝਾਵੇ? ਸਮਝਣ ਵਾਲੀ ਤੇ ਗੱਲ ਹੀ ਖਤਮ ਹੋ ਗਈ ਆ। ਕਿੰਨਾ ਕੋਈ ਸਮਝਾ ਲੂਗਾ ਜਦੋਂ ਖੁਦ ਹੀ ਮਹਾਰਾਜ ਨੇ ਸਾਨੂੰ ਦਿਮਾਗ ਦਿੱਤਾ ਹੈ, ਸਾਨੂੰ ਅੱਖਾਂ ਦਿੱਤੀਆਂ, ਕੰਨ ਦਿੱਤਾ, ਸਭ ਕੁਛ ਆ। ਜਿਹੜਾ ਸਰੀਰ ਆ, ਸਰੀਰ ਤੋਂ ਉੱਤੇ ਕੁਛ ਨਹੀਂ ਹੈਗਾ। ਜੇ ਅਸੀਂ ਆਪਦਾ ਸਰੀਰ ਹੀ ਨਾ ਰਿਹਾ ਤੇ ਅਸੀਂ ਪੈਸੇ ਦਾ ਕੀ ਕਰਨਾ? ਪਰ ਕਿਸਾਨਾਂ ਅੱਗੇ ਮੈਂ ਇੱਕ ਬੇਨਤੀ ਆ ਵੀ ਖਾਦ ਤੇ ਕੰਟਰੋਲ ਕਰੋ, ਜ਼ਹਿਰੀਲੀਆਂ ਦਵਾਈਆਂ ਤੇ ਕੰਟਰੋਲ ਕਰੋ। ਸਾਡੇ ਬੱਚੇ ਹੀ ਇਹ ਖਾਦ ਵਾਲੀਆਂ ਚੀਜ਼ਾਂ ਖਾਣ ਡਏ ਆ, ਕਣਕ ਖਾਣ ਡਏ ਆ, ਸਬਜ਼ੀਆਂ ਖਾਣ ਡਏ ਆ, ਪੱਠਿਆਂ ਦੇ ਵਿੱਚ ਇੰਨੀ ਖਾਦ ਪਾਈ ਜਾਂਦੀ ਆ, ਅਸੀਂ ਦੁੱਧ ਪੀਣ ਡਏ ਆ। ਅਸੀਂ ਆਪਦੇ ਬੱਚਿਆਂ ਬਾਰੇ ਸੋਚੀਏ। ਹੋਰ ਕੰਮਾਂ ਵਾਸਤੇ ਅਸੀਂ ਬਹੁਤ ਜ਼ਿਆਦਾ ਭੱਜੇ ਫਿਰਦੇ, ਪਰ ਬੱਚਿਆਂ ਦਾ ਵੀ ਕਰੋ ਨਾ ਆਪਦਾ। ਇਸ ਆਉਣ ਵਾਲੇ ਟਾਈਮ 'ਚ ਸਾਡੇ ਬੱਚਿਆਂ ਦੇ ਹਾਲਾਤ ਇਹੋ ਜਿਹੇ ਹੋ ਜਾਣੇ, ਮੇਰੇ ਹਿਸਾਬ ਨਾਲ ਸਾਇੰਸ ਨੇ ਦੱਸਿਆ ਵੀ 2030-35 ਤੱਕ ਅੱਧਿਆਂ ਤੋਂ ਜ਼ਿਆਦਾ ਲੋਕਾਂ ਨੂੰ ਕੈਂਸਰ ਹੋ ਜਾਣੀ ਆ। ਤੇ ਅਸੀਂ ਇਹੋ ਜਿਹੇ ਪੈਸੇ ਦਾ ਕੀ ਕਰਨਾ ਜੇ ਸਾਡਾ ਸਰੀਰ ਹੀ ਕੈਂਸਰ ਨਾਲ ਅਸੀਂ ਮਰ ਗਏ?
ਕਿਹਾ ਜਾਂਦਾ ਕਿ ਸਿੱਧਾ ਸਿੱਧਾ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ ਇਹ ਕਰਨ
ਹਾਂਜੀ, ਬਿਮਾਰੀਆਂ ਨੂੰ ਸ਼ਰੇਆਮ ਸੱਦਾ ਦਿੱਤਾ ਜਾਣ ਡਿਆ। ਮੈਂ ਤੇ ਸਰਕਾਰਾਂ ਅੱਗੇ ਵੀ ਇਹੋ ਬੇਨਤੀ ਕਰਦਾ ਵੀ ਇਹਨਾਂ ਤੇ ਕੰਟਰੋਲ ਕਰੋ, ਇਹਨਾਂ ਤੇ ਕੰਟਰੋਲ ਕਰਾਓ। ਦੂਜੀ ਇਹ ਗੱਲ ਹੈ, ਡਾਕਟਰਾਂ ਨੇ ਵੀ ਕਦੀ ਨਹੀਂ ਕਿਸੇ ਨੂੰ ਆਖਿਆ ਅੱਜ ਤੱਕ ਵੀ ਖਾਦ ਤੋਂ ਬਿਨਾਂ ਕਣਕ ਖਾਓ ਜਾਂ ਖਾਦ ਤੋਂ ਬਿਨਾਂ ਵਾਲੇ ਪੱਠੇ ਪਾ ਕੇ ਡੰਗਰ ਨੂੰ ਉਹ ਦੁੱਧ ਪੀਓ। ਡਾਕਟਰ ਵੀ ਇਸ ਮੁੱਦੇ ਤੇ ਕੋਈ ਗੱਲ ਨਹੀਂ ਕਰਦੇ। ਡਾਕਟਰਾਂ ਨੂੰ ਆਪਦੀ ਫੀਸ ਨਾਲ ਮਤਲਬ ਆ। ਡਾਕਟਰ ਕਿਸੇ ਦਾ ਕੋਈ ਵੇਖੋ ਛੋਟੇ, ਮੈਂ ਕਈ ਵਾਰ ਵੇਖਿਆ ਬੱਚਾ ਹਲੇ ਜੰਮਦਾ ਹੀ ਆ, ਜੰਮਦੇ ਬੱਚੇ ਨਾਲ ਵੇਖੋ ਨਾ ਠੱਗੀਆਂ ਸ਼ੁਰੂ ਹੋ ਜਾਂਦੀਆਂ। ਬੱਚੇ ਨੂੰ ਪਤਾ ਨਹੀਂ ਕੋਈ ਰੋਗ ਹੁੰਦਾ ਜਾਂ ਨਹੀਂ ਹੁੰਦਾ, ਤੇ ਦਵਾ ਦਵ ਬੱਚੇ ਨੂੰ ICU ਦੇ ਵਿੱਚ ਲਿਜਾਇਆ ਜਾਂਦਾ। ਬੱਚੇ ਉੱਧਰੋਂ ਜਦੋਂ ਬੰਦਾ, ਇਹ ਬੱਚਾ ਹਲੇ ਦੁਨੀਆ ਤੇ ਆਉਂਦਾ, ਇਹਨਾਂ ਠੱਗੀ ਸ਼ੁਰੂ ਹੋ ਜਾਂਦੀ ਹੈ। ਇੱਕ ਮਰੇ ਬੰਦੇ ਨੂੰ ICU ਦੇ ਵਿੱਚ ਆਕਸੀਜਨ ਲਾ ਕੇ ਉਹਨੂੰ ਦੋ ਦੋ ਦਿਨ ਰੱਖਿਆ ਜਾਂਦਾ, ਉੱਥੇ ਵੀ ਠੱਗੀ ਮਾਰੀ ਜਾਂਦੀ। ਹਾਲਾਤ ਹੀ ਬਹੁਤ ਮਾੜੇ ਹੋ ਗਏ ਸਾਡੇ।
ਕਿਹਨੂੰ ਇਸ ਦਾ ਜ਼ਿੰਮੇਵਾਰ ਮੰਨਦੇ ਜੇ, ਡਾਕਟਰ ਜਾਂ ਕਿਸਾਨ ਜਾਂ ਕਹਿ ਲਓ ਸਰਕਾਰ?
ਸਾਰੇ ਵੇਖੋ ਜੀ, ਤੰਦ ਨਹੀਂ ਤਾਣਾ ਹੀ ਵਿਗੜ ਗਿਆ। ਕਿਸਾਨ ਵੀ ਇਹਦੇ ਵਿੱਚ ਬਹੁਤ ਵੱਡੇ ਜ਼ਿੰਮੇਵਾਰ ਹੈ, ਕਿਉਂ ਕਿਸਾਨਾਂ ਤੋਂ, ਫਸਲ ਤੋਂ ਸਾਰਾ ਕੰਮ ਸਟਾਰਟ ਹੁੰਦਾ ਹੈ। ਪਿੰਡਾਂ ਦੇ ਵਿੱਚ ਨਕਲੀ, ਅੱਗੇ ਆਂਹਦੇ ਹੁੰਦੇ ਸੀ ਵੀ ਫੈਕਟਰੀਆਂ 'ਚ ਨਕਲੀ ਦੁੱਧ ਬਣਦਾ, ਹੁਣ ਪਿੰਡਾਂ 'ਚ ਵੀ ਲੋਕ ਨਕਲੀ ਦੁੱਧ ਬਣਾਉਣ ਲੱਗ ਗਏ, ਨਕਲੀ ਖੋਆ ਤਿਆਰ ਕਰਨ ਲੱਗ ਗਏ ਆ। ਆਹ ਬਾਜ਼ਾਰਾਂ ਦੇ ਵਿੱਚ ਕਿੰਨੀਆਂ ਤਲੀਆਂ ਚੀਜ਼ਾਂ ਵੇਖੋ, ਦੁਕਾਨਾਂ ਖੁੱਲ੍ਹ ਗਈਆਂ, ਕੋਈ ਧਿਆਨ ਨਹੀਂ ਦੇਣ ਡਿਆ। ਹੋਰ ਗੱਲਾਂ ਬਾਰੇ ਜੇ ਸਾਡੇ ਪੰਜਾਬ 'ਚ ਕਹਿੰਦੇ ਇੰਡਸਟਰੀ ਆਊਗੀ, ਫੈਕਟਰੀ, ਉੱਧਰ ਨਹੀਂ ਅਸੀਂ ਰੌਲਾ ਪਾਈ ਜਾਣਾ ਵੀ ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ, ਪਰ ਅਸੀਂ ਆਪਦੇ ਬੱਚਿਆਂ ਵਾਸਤੇ ਸੋਚੋ, ਇੱਧਰ ਕਿਉਂ ਨਹੀਂ ਧਰਨੇ ਲਾਉਣ ਡੇ? ਦੂਜੀ ਆ 10 ਜਾਂ 20 ਰੁਪਈਆਂ ਦਾ ਪੱਤਾ ਹੁੰਦਾ ਦਵਾਈ ਵਾਲਾ, ਉਹ ਸਾਡੇ ਤੋਂ 2-200 ਰੁਪਈਆ ਲਿਆ ਜਾਂਦਾ, 4-400 ਰੁਪਈਆ ਲਿਆ ਜਾਂਦਾ। ਉੱਧਰ ਕਿਉਂ ਨਹੀਂ ਮੁੱਦੇ ਉਠਾਏ ਜਾਣ ਡੇ? ਜੇ ਉੱਧਰ ਵੀ ਕਿਸਾਨ ਮੁੱਦੇ ਉਠਾਉਣ ਤੇ ਸਾਡਾ ਕੋਈ ਮਸਲਾ ਹੱਲ ਹੋਵੇ। ਪਹਿਲਾਂ ਤੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ, ਫੇਰ ਦੂਜੇ ਬੰਨੇ ਧਿਆਨ ਦੇਣ।
ਬਹੁਤ ਹੀ ਵਧੀਆ ਗੱਲ ਕਹੀ ਆ ਗਿੱਲ ਸਾਹਿਬ ਨੇ ਕਿ ਕਿਸਾਨਾਂ ਨੂੰ ਪਹਿਲਾਂ ਆਪਣੇ ਆਪ ਨੂੰ ਵੀ ਦੇਖਣਾ ਚਾਹੀਦਾ ਕਿ ਜਿਹੜੇ ਨਾੜ ਨੂੰ ਅੱਗ ਲਾ ਰਹੇ ਜੇ, ਉਸ ਚੀਜ਼ ਨੂੰ ਕੰਟਰੋਲ ਕੀਤਾ ਜਾਵੇ। ਸਰ, ਇੱਕ ਗੱਲ ਹੋਰ ਪੁੱਛਾਂਗੇ ਕਿ ਜਿਹੜਾ ਇਹ ਸਿੱਧਾ ਸਿੱਧਾ ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਕਹਿੰਦੇ ਨੇ, ਕੀ ਕੁਦਰਤ ਵੀ ਇਸ ਦਾ ਜਵਾਬ ਦੇ ਰਹੀ ਆ? ਜਿਸ ਤਰ੍ਹਾਂ ਕਿਸੇ ਵੇਲੇ ਕਹਿ ਲਓ ਬਾਰਿਸ਼ ਨਹੀਂ ਹੁੰਦੀ ਕਣਕ ਵੇਲੇ, ਜਦੋਂ ਪੱਕ ਜਾਂਦੀ ਉਦੋਂ ਜ਼ਿਆਦਾ ਬਰਸਾਤ ਹੋ ਜਾਂਦੀ, ਕਣਕ ਖਰਾਬ ਹੋ ਜਾਂਦੀ। ਕੀ ਇਹ ਇਸੇ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ ਕੁਦਰਤ ਨਾਲ ਖਿਲਵਾੜ ਕਰਨ ਦਾ?
ਵੇਖੋ ਜੀ, ਪਾਪ ਬਹੁਤ ਜ਼ਿਆਦਾ ਵੱਧ ਗਿਆ, ਪੈਸਾ ਹੀ ਮੁੱਖ ਰਹਿ ਗਿਆ। ਕੁਦਰਤ ਨਾਲ ਤਾਂ ਕੀਤਾ ਜਾਣ ਡਿਆ, ਖਿਲਵਾੜ ਹੀ ਕੀਤਾ ਜਾਣ ਡਿਆ, ਛੇੜਛਾੜ ਹੋਣ ਡਈ ਕੁਦਰਤ ਨਾਲ। ਆ ਜਦੋਂ ਰੁੱਖ ਵੱਢਦੇ ਆ, ਰੁੱਖਾਂ ਨੂੰ ਸਾੜਿਆ ਜਾਂਦਾ, ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਠੀਕ ਹੈ। ਦੂਜੀ ਗੱਲ, ਕਿਸਾਨਾਂ ਨੂੰ ਮੈਂ ਇੱਕ ਹੋਰ ਬੇਨਤੀ ਮੇਰੀ, ਤੁਸੀਂ ਹੋਰ ਕੰਮਾਂ ਵਾਸਤੇ ਭੱਜੇ ਫਿਰਦੇ ਜੇ, ਸਾਉਣ ਤੇ ਭਾਦਰੋਂ, ਆਪਾਂ ਪੰਜਾਬੀ 'ਚ ਸਾਉਣ ਭਾਦਰੋਂ ਕਹਿੰਦੇ ਆ, ਹੁਣ ਬਰਸਾਤਾਂ ਸ਼ੁਰੂ ਹੋ ਚੱਲੀਆਂ, ਇਹਨਾਂ ਕਦੀ ਨਹੀਂ ਆਖਿਆ ਵੀ ਸਾਡੇ ਬੰਨ੍ਹ ਤਿਆਰ ਕੀਤੇ ਜਾਣ, ਸਾਡੇ ਬੰਨ੍ਹਾਂ ਤੇ ਮਿੱਟੀ ਪਾਈ ਜਾਵੇ, ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਫਸਲਾਂ ਨਾ ਡੁੱਬਣ। ਪਰ ਉੱਧਰ ਕਿਸੇ ਵੀ ਕਿਸਾਨ ਨੇ ਅੱਜ ਤੱਕ ਮੁੱਦਾ ਨਹੀਂ ਚੁੱਕਿਆ। ਸਾਉਣ ਭਾਦਰੋਂ ਜੇ ਫੇਰ ਬਰਸਾਤਾਂ ਪੈਣੀਆਂ, ਫੇਰ ਫਸਲ ਡੁੱਬ ਜਾਣੇ ਆ, ਬੁਰਾ ਹਾਲ, ਫੇਰ ਇਹਨਾਂ ਦੂਜੇ ਬੰਨੇ ਚੱਲ ਪੈਣਾ। ਇਹੋ ਜਿਹੇ ਹਾਲਾਤ ਆ, ਮੇਰੇ ਹਿਸਾਬ ਨਾਲ ਤੇ ਸੋਚ ਹੀ ਖਤਮ ਹੋ ਗਈ ਹੈ।
ਕੀ ਤੁਹਾਨੂੰ ਲੱਗਦਾ ਕਿ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਕਿਤੇ ਨਾ ਕਿਤੇ ਇਸ ਤੇ ਠੱਲ੍ਹ ਵੀ ਪਏਗੀ?
ਇਹ ਵੇਖੋ, ਜਦੋਂ ਸਾਡੇ ਲੋਕ ਸਮਝਦਾਰ ਹੋਣਗੇ, ਸਿਆਣੇ ਹੋਣਗੇ, ਗੱਲ ਸੋਚਣਗੇ, ਆਉਣ ਵਾਲੇ ਟਾਈਮ ਬਾਰੇ ਸੋਚਣ ਤੇ ਤਾਂ ਹੀ ਹੈ ਨਾ। ਆਉਣ ਵਾਲੇ ਟਾਈਮ ਬਾਰੇ ਤੇ ਸੋਚਦੇ ਨਹੀਂ, ਬਸ ਹੁੱਲੜਬਾਜ਼ੀਆਂ ਮੌਕੇ ਤੇ। ਹੁਣ ਗੁਰੂ ਘਰਾਂ 'ਚ ਵੀ ਜਾਂਦੇ ਆ, ਗੁਰੂ ਘਰ ਮੱਥਾ ਥੋੜ੍ਹਾ ਪਬਲਿਕ ਟੇਕਣ ਜਾਂਦੀ, ਉੱਥੇ ਵੀ ਹੁੱਲੜਬਾਜ਼ੀਆਂ। ਹੁਣ ਜੇ ਇਲੈਕਸ਼ਨ ਚੱਲਣ ਡੇ, ਇੱਥੇ ਵੀ ਹੁੱਲੜਬਾਜ਼ੀਆਂ। ਆਹ ਕੱਲ੍ਹ ਨੂੰ ਬੰਨ੍ਹ ਟੁੱਟ ਜਾਣੇ, ਵੇਖ ਲਿਓ, ਫੇਰ ਲੋਕਾਂ ਨੇ ਡੁੱਬ ਜਾਣਾ, ਫਸਲ ਬਰਬਾਦ ਹੋ ਜਾਣੀ ਆ। ਇੱਥੇ ਵੀ ਹੁੱਲੜਬਾਜ਼ੀਆਂ ਸ਼ੁਰੂ ਹੋ ਜਾਣੀਆਂ, ਫੋਟੋਆਂ ਖਿੱਚਣੀਆਂ। ਜੇ ਆਹ ਰੁੱਖ ਸਾੜੇ ਜਾਣ ਡੇ ਆ, ਇੱਥੇ ਵੀ ਹੁੱਲੜਬਾਜ਼ੀਆਂ ਹੋਣ ਡਈਆਂ, ਕੁਦਰਤ ਨਾਲ ਖਿਲਵਾੜ ਹੀ ਹੋਣ ਡਿਆ, ਹੋਰ ਕੀ ਹੋਣ ਡਿਆ।
ਅਗਰ ਇਸ ਵਾਰ ਦੇ ਅੰਕੜਾ ਦੇਖਿਆ ਜਾਵੇ, ਜਿੱਥੋਂ ਤੱਕ ਮੇਰੀ ਨੌਲੇਜ ਆ, ਲਗਭਗ ਚਾਰ ਲੋਕਾਂ ਦੀ ਕਹਿੰਦੇ, ਇੱਕ ਛੋਟਾ ਬੱਚਾ, ਉਸ ਦਾ ਪਿਤਾ ਤੇ ਉਸ ਦੀ ਮਾਤਾ ਜੀ, ਤਿੰਨ ਜਾਣੇ ਤੇ ਇੱਕ ਹੋਰ, ਚਾਰ ਜਾਣਿਆਂ ਦੀ ਮੌਤ ਹੋ ਚੁੱਕੀ ਆ ਨਾੜ ਦੇ ਅੱਗ ਧੂਏਂ ਦੇ ਕਾਰਨ ਐਕਸੀਡੈਂਟ ਦੇ ਵਿੱਚ। ਕੀ ਜਿਹਦੀ ਉਹ ਪੈਲੀ ਸੀ, ਜਿਸ ਨੇ ਅੱਗ ਲਗਾਈ, ਉਸ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ? ਤੁਹਾਡਾ ਕੀ ਵਿਚਾਰ ਇਸ ਬਾਰੇ?
ਵੇਖੋ ਜੀ, ਸ਼ੁਭਦੀਪ ਆਪਣਾ ਉੱਥੇ ਗਿਆ ਸੀ ਤੇ ਉਹ ਇੱਕ ਕਿਹੜੀ ਲੜਾਈ ਹੁੰਦੀ ਆ, ਜੰਗ ਹੁੰਦਾ, ਇੱਕ ਹਿਸਾਬ ਦਾ ਜੰਗ ਹੀ ਸੀ। ਉਹ ਇੱਕ ਸ਼ਹੀਦ ਮੰਨਿਆ ਗਿਆ, ਕਿਸਾਨਾਂ ਵੱਲੋਂ ਸ਼ਹੀਦ ਮੰਨ ਲਿਆ। ਪਰ ਜਿਹੜੇ ਹੁਣ ਆਹ ਪੰਜ ਮਰ ਗਏ, ਤੁਸੀਂ ਕਹਿਣ ਡੇ ਤੁਹਾਡੇ ਚਾਰ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਵੀ ਚਾਰ ਮਰ ਗਏ, ਇਹਨਾਂ ਨੂੰ ਸ਼ਹੀਦੀ ਕਰਾਰ ਦਓਗੇ ਜਾਂ ਕੀ ਕਰੋਗੇ? ਇਹ ਕਿਸਾਨਾਂ ਨੂੰ ਪੁੱਛੋ ਨਾ ਵੀ ਇਹ ਹੁਣ ਜਿਹੜੇ ਆ, ਇਹਨਾਂ ਨੂੰ ਵੀ ਸ਼ਹੀਦ ਆਖੋਗੇ? ਇਹ ਕਿਸਾਨ ਦੇ ਉੱਤੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਿਹਨੇ ਅੱਗ ਲਾਈ, ਜਿਹਦੇ ਚਾਰ ਪਰਿਵਾਰ ਦੇ ਬੱਚੇ ਮਰ ਗਏ ਆ, ਉਹ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਤੇ ਵਿਚਾਰਿਆਂ ਦੀ ਨਸਲ ਹੀ ਖਤਮ ਹੋ ਗਈ। ਉਹਨਾਂ ਨੂੰ ਕੀ ਕਹੋਗੇ, ਕਿਸਾਨਾਂ ਨੂੰ ਪੁੱਛੋ।
ਕੀ ਅਪੀਲ ਕਰਨੀ ਚਾਹੋਗੇ ਆਖਿਰ ਦੇ ਉੱਤੇ ਕਿਸਾਨਾਂ ਨੂੰ ਜਾਂ ਸਰਕਾਰ ਨੂੰ ਇਸ ਸਬੰਧ ਦੇ ਵਿੱਚ?
ਵੇਖੋ ਜੀ, ਕਿਸਾਨੀ ਤੋਂ ਸਰਕਾਰ ਬਣਦੀ ਆ, ਕਿਸਾਨ ਹੀ ਆ ਜਿਹੜੇ, ਉਹ ਹੀ ਸਰਕਾਰ ਆ। ਕਿਸਾਨ ਪਿੰਡਾਂ 'ਚੋਂ ਉੱਠ ਕੇ ਲੀਡਰ ਬਣੇ ਆ, ਪਿੰਡਾਂ ਦੇ ਕਿਸਾਨ ਵੀ ਲੀਡਰ ਆ ਇਸ ਟਾਈਮ। ਪਰ ਇਹਨਾਂ ਨੂੰ ਜਦੋਂ ਲੀਡਰ ਬਣ ਜਾਂਦਾ ਉਦੋਂ ਹੋਰ ਹੋ ਜਾਂਦਾ, ਜਦੋਂ ਪਿੰਡ 'ਚ ਰਹਿ ਜਾਂਦਾ ਉਦੋਂ ਕਿਸਾਨ ਬਣ ਜਾਂਦਾ। ਇਹ ਸਾਰਾ ਇੱਕੋ ਹੀ ਮਾਮਲਾ, ਕਿਸਾਨ ਹੋਏ, ਲੀਡਰ ਹੋਏ, ਇਹ ਸਾਰਿਆਂ ਅੱਗੇ ਇੱਕੋ ਅਪੀਲ ਆ ਵੀ ਜਿਹੜਾ ਅੱਗ ਨਾ ਲਾਈ ਜਾਵੇ। ਜੇ ਕੋਈ ਅੱਗ ਲਾਉਂਦਾ ਉਹਦੇ ਤੇ ਕਾਰਵਾਈ, ਫਟਾਫਟ ਕਾਰਵਾਈ, ਉਸੇ ਟਾਈਮ ਕਾਰਵਾਈ ਹੋਣੀ ਚਾਹੀਦੀ, ਡਰ ਹੋਣਾ ਚਾਹੀਦਾ। ਤੇ ਦੂਜੀ ਗੱਲ, ਸਾਡੀ ਇਹ ਧਰਤੀ ਮਾਤਾ, ਇਹਨੂੰ ਅਸੀਂ ਮਾਂ ਕਹਿਣ ਡਏ ਆ। ਦੂਜੀ ਇਹ ਗੱਲ ਆ, ਵੇਖੋ, ਫੈਕਟਰੀਆਂ ਦਾ ਪਾਣੀ ਸਾਰਾ ਥੱਲੇ ਧਰਤੀ 'ਚ ਪਾਇਆ ਜਾਂਦਾ। ਅੱਗੇ ਕਹਿੰਦੇ ਸੀ 400 ਫੁੱਟ ਬੋਰ ਕਰਾਓ ਤੇ ਪਾਣੀ ਚੰਗਾ ਆਊਗਾ, ਤੇ ਫੈਕਟਰੀਆਂ ਵਾਲੇ ਬੋਰ ਹੀ 800 ਫੁੱਟ, 700 ਫੁੱਟ ਥੱਲੇ ਡੂੰਘਾ ਪਾ ਕੇ ਪਾਣੀ ਥੱਲੇ ਪਾਉਂਦੇ ਆ। ਤੇ ਉਹ ਥੱਲੜਾ ਪਾਣੀ ਵੀ ਸਾਡਾ ਜ਼ਹਿਰੀਲਾ ਹੋ ਗਿਆ ਤੇ ਉੱਤੇ ਵੀ ਸਾਡਾ ਵਾਤਾਵਰਨ ਖਤਮ ਹੋ ਗਿਆ। ਸਾਡੀ ਤਾਂ ਹੁਣ ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਮੌਤ ਹੀ ਆ, ਹੋਰ ਕੁਛ ਨਹੀਂ ਮੈਨੂੰ ਦਿਖਦਾ ਦੁਨੀਆ ਤੇ।
ਸਰ, ਸਾਨੂੰ ਗੱਲਬਾਤ ਕਰਨ ਲਈ, ਸਾਨੂੰ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਇਹ ਸਨ ਤਰਨਤਾਰਨ ਦੇ ਸਮਾਜ ਸੇਵੀ ਮੇਜਰ ਸਿੰਘ ਗਿੱਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਤੇ ਇਹ ਵੀ ਅਪੀਲ ਕੀਤੀ ਸਰਕਾਰਾਂ ਤੋਂ ਤੇ ਕਿਸਾਨਾਂ ਨੂੰ ਵੀ ਇਹ ਅਪੀਲ ਕੀਤੀ ਆ ਕਿ ਨਾੜ ਨੂੰ ਅੱਗ ਲਾਉਣੀ ਬੰਦ ਕਰ ਦਿੱਤੀ ਜਾਵੇ। ਐਸੀਆਂ ਹੋਰ ਜਾਣਕਾਰੀਆਂ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।